ਆਹ ਕੀ ਦੇਖ ਰਹੇ ਹੋ ਮੇਰੇ ਸਕਰੀਨ ਤੇ ਤੁਸੀਂ? ਚੱਪਲ ਦੇਖ ਰਹੇ ਹੋ ਨਾ ਜੀ? ਇਹ ਸੁਣੇ ਪੈਰਾਂ 'ਚ ਪਾਈਆਂ ਤਾਂ ਬਹੁਤ ਨੇ, ਬਣਦੀਆਂ ਕਿਵੇਂ ਨੇ ਕਿਸੇ ਨੇ ਨਹੀਂ ਦੇਖੀਆਂ। ਅੱਜ ਆਪਾਂ ਤੁਹਾਨੂੰ ਚੱਪਲ ਬਣਾ ਕੇ ਦਿਖਾਉਣੇ ਆ ਜੀ।
ਦਿਖਾਓ ਜੀ।
ਆਹ ਮਸ਼ੀਨਾਂ ਹੁੰਦੀਆਂ ਨੇ ਵੀਰੇ, ਆਹ ਡਾਈਆਂ ਹੁੰਦੀਆਂ ਨੇ, ਆਹ ਮੈਟ ਹੁੰਦੇ ਨੇ।
ਜੀ।
ਇਹਦੇ ਵਿੱਚੋਂ ਆਪਾਂ ਚੱਪਲ ਤੁਹਾਨੂੰ ਤਿਆਰ ਕਰਕੇ ਦਿਖਾਉਣੇ ਆ ਵੀ ਕਿੱਦਾਂ ਪੀਸ ਕੱਟ ਕੇ ਤਿਆਰ ਹੁੰਦਾ ਜੀ। ਆਹ ਮਸ਼ੀਨ ਦੇ ਵਿੱਚ ਇਹਨੂੰ ਐਂਟਰ ਕਰ ਦਿਓ ਜੀ।
ਜੀ।
ਐਂਟਰ ਕਰਨ ਤੋਂ ਬਾਅਦ ਦੇਖਦੇ ਦੇਖਦੇ ਬਸ ਬਿਲਕੁਲ ਥੋੜਾ ਜਿਹਾ ਜ਼ੋਰ ਨਾਲ ਇਹਨੂੰ ਐ ਪ੍ਰੈਸ ਕਰ ਦਿਓ, ਇਹਨੇ ਪੀਸ ਵੱਢ ਦੇਣਾ ਮਸ਼ੀਨ ਨੇ।
ਇੱਕ ਵਾਰ ਪ੍ਰੈਸ ਕਰਨਾ ਹੈ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਇੱਕ ਵਾਰ ਪ੍ਰੈਸ ਕਰ ਦਿਓ।
ਵਾਹ।
ਆ ਦੇਖੋ, ਐਵੇਂ ਪੀਸ ਕੱਟ ਗਿਆ ਜੀ।
ਜੀ।
ਅਗਲਾ ਪ੍ਰੋਸੈਸ ਆ ਜਾਂਦਾ ਤੇ ਗ੍ਰਾਈਂਡਰ ਤੇ ਜੀ।
ਜੀ।
ਇਹ ਸਫਾਈ ਦਾ ਆ ਗਿਆ ਜੀ।
ਓਕੇ, ਇੱਥੇ ਸਫਾਈ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੇ ਏਦਾਂ ਸਫਾਈ ਹੋ ਜਾਣੀ ਹੈ ਜੀ। ਅਗਲਾ ਪ੍ਰੋਸੈਸ ਆ ਗਿਆ ਆਹ ਗਲੀਆਂ ਕੱਢਣ ਦਾ ਜੀ।
ਜੀ।
ਇੱਧਰ ਗਲੀਆਂ ਨਿਕਲ ਜਾਣੀਆਂ ਨੇ ਜੀ। ਉਹ ਤੇ ਕਟਿੰਗ ਹੋ ਗਈ ਸੀ ਮਸ਼ੀਨ ਤੇ ਤੇ ਸਫਾਈ ਤੇ ਗਲੀਆਂ ਨਿਕਲ ਗਈਆਂ। ਹੁਣ ਅਗਲਾ ਪ੍ਰੋਸੈਸ ਆ ਗਿਆ ਆਪਣਾ ਬੱਦਰੀ ਪਾਉਣ ਦਾ ਜੀ।
ਜੀ।
ਬੱਦਰੀ ਪਾਉਣ ਦਾ ਤਰੀਕਾ ਕੀ ਆ? ਚੱਪਲ ਨੂੰ ਇਹਦੇ ਵਿੱਚ ਦੀ ਕੱਢ ਦਿਓ ਜੀ।
ਇਹਦੇ ਵਿੱਚ ਲਾਓ।
ਆਹ ਬੱਦਰੀ ਨੂੰ ਇਹਦੇ ਵਿੱਚ ਫਿੱਟ ਕਰ ਲਓ ਐਦਾਂ ਜੀ।
ਇੱਕ ਮਿੰਟ ਵੀਰੇ, ਇਹ ਜ਼ਰੂਰ, ਹਾਂ।
ਹਾਂਜੀ, ਐਦਾਂ ਫਿੱਟ ਕਰਕੇ ਬਸ ਪੈਰ ਨਾਲ ਦੱਬ ਦਿਓ, ਇਹਨੇ ਵਿੱਚ ਖਿੱਚ ਕੇ ਲੈ ਜਾਣਾ, ਐਦਾਂ ਬੱਦਰੀ ਪੈਣ ਲੱਗ ਜਾਣੀ ਹੈ।
ਪੈ ਗਈ।
ਕੋਈ ਦੇਖਦੇ ਦੇਖਦੇ ਆਪਣਾ ਇੱਕ ਡੇਢ ਮਿੰਟ ਦੇ ਵਿੱਚ ਵਿੱਚ ਆਪਣਾ ਜੋੜਾ ਤਿਆਰ ਹੋ ਜਾਊਗਾ ਜੀ।
ਜੀ।
ਉਸ ਤੋਂ ਬਾਅਦ ਅਗਲਾ ਪ੍ਰੋਸੈਸ ਆ ਜਾਊਗਾ ਇਹਦੀ ਕਲੀਨਿੰਗ ਦਾ ਜੀ।
ਜੀ।
ਉਹ ਵੀ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ ਵੀ ਕਿੱਦਾਂ ਕਲੀਨ ਹੁੰਦੀ ਹੈ ਚੱਪਲ ਜੀ।
ਜੀ। ਓਕੇ, ਇੱਕ ਤੋਂ ਡੇਢ ਮਿੰਟ ਦੇ ਵਿੱਚ ਦੀ ਵੀਰੇ ਚੱਪਲ ਤਿਆਰ ਆ ਹਨਾ?
ਹਾਂਜੀ ਹਾਂਜੀ, ਆ ਦੇਖੋ, ਐਵੇਂ ਆਪਣੇ ਜੋੜੇ ਤਿਆਰ ਹੋਏ ਪਏ ਨੇ, ਇੱਧਰ ਹੋਰ ਵੀ ਮਾਲ ਤਿਆਰ ਹੋਇਆ ਪਿਆ।
ਜੀ ਵੀਰੇ।
ਇਹ ਸਾਰਾ ਸੈਟਅਪ ਆਪਣੇ ਕੋਲੋਂ ਮਿਲ ਜੂਗਾ, ਤੁਸੀਂ ਆਪਾਂ ਨੂੰ ਕੰਟੈਕਟ ਕਰ ਸਕਦੇ ਹੋ।
ਆਉਣਾ ਕਿੱਥੇ ਪਊ ਵੀਰੇ?
ਪਿੰਡ ਮੱਲੂ ਮਾਜਰਾ, ਸ਼ਹਿਰ ਧੂਰੀ ਦੇ ਨੇੜੇ।
ਜੀ।